ਮੁਰਦਾਬਾਦ ਦੇ ਨਾਅਰੇ ਲਾ ਰਹੇ ਕੋਈ ਹੋਰ ਨਹੀਂ, ਤਰਨਤਾਰਨ ਸਿਵਲ ਹਸਪਤਾਲ ਦੇ ਗੇਟ ਅੱਗੇ ਲੰਬੇ ਸਮੇਂ ਤੋਂ ਹੜਤਾਲ ਤੇ ਬੈਠੇ ਉਹਨਾਂ ਦੇ ਹੀ ਕਰਮੀ ਹਨ। ਸਿਵਲ ਹਸਪਤਾਲ ਦੇ ਗੇਟ ਅੱਗੇ ਸਮੂਹ ਮੁਲਾਜ਼ਮਾਂ ਆਊਟਸੋਰਸ ਨੂੰ ਪਿਛਲੇ 11 ਮਹੀਨੇ ਤੋਂ ਤਨਖਾਹਾਂ ਨਹੀਂ ਮਿਲੀਆਂ ਹਨ, ਜਿਸ ਦੇ ਰੋਸ ਵਜੋਂ ਉਹਨਾਂ ਨੇ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ, ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਕੁਝ ਸਮੇਂ ਲਈ ਤਾਂ ਉਹਨਾਂ ਨੂੰ ਤਨਖਾਹ ਮਿਲ ਗਈ ਸੀ, ਪਰੰਤੂ ਇਹ ਹੜਤਾਲ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਤਨਖਾਹ ਨਹੀਂ ਮਿਲਦੀ। ਅਗਲੀ ਤਨਖਾਹ ਜੋ ਰੁਕੀ ਹੋਈ ਹੈ ਤਨਖਾਹ, ਉਹ ਨਹੀਂ ਮਿਲਦੀ। ਕੀ ਕਹਿ ਰਹੇ ਹਨ ਕੱਚੇ ਮੁਲਾਜ਼ਮ? ਉਹਨਾਂ ਨੇ ਕਿਹਾ ਕਿ ਹੁਣ ਕਰਿਆਨੇ ਦੇ ਦੁਕਾਨਦਾਰ, ਦੁੱਧ ਵਾਲੇ ਅਤੇ ਇਸ ਤੋਂ ਉੱਪਰ ਵਾਲੇ ਬੱਚਿਆਂ ਦੀਆਂ ਫੀਸਾਂ ਨਹੀਂ ਭਰ ਸਕਦੇ। ਸਕੂਲਾਂ ਦਾ ਪਤਾ ਹੈ ਕਿ ਬੱਚੇ ਮਜਬੂਰੀ ਕਾਰਨ ਘਰ ਬੈਠੇ ਹਨ। ਉਹਨਾਂ ਦੇ ਪ੍ਰਸ਼ਾਸਨ ਅਤੇ ਸਿਹਤ ਵਿਭਾਗ ਨੇ ਸਿਵਲ ਸਰਜਨ ਅਤੇ ਐਸਐਮਓ ਨੂੰ ਵੀ ਫਰਿਆਦ ਕੀਤੀ ਹੈ। ਕੀ ਹੈ ਪੂਰਾ ਮਾਜਰਾ? ਆਓ ਦਿਖਾਉਂਦੇ ਹਾਂ ਤਰਨਤਾਰਨ ਤੋਂ ਨਰਿੰਦਰ ਸੇਠੀ ਦੀ ਖਾਸ ਰਿਪੋਰਟ।
ਕੀ ਨਾਮ ਤੁਹਾਡਾ?
ਮੈਂ ਭਾਜੀ ਵਰਿੰਦਰ ਸਿੰਘ ਆ ਜੀ, ਸਿਵਲ ਹਸਪੀਟਲ ਤਰਨਤਾਰਨ ਅਸੀਂ ਜੋਬ ਕਰਦੇ ਹਾਂ ਤੇ ਅਸੀਂ ਤਕਰੀਬਨ 30-35 ਜਾਣੇ ਹੈਗੇ ਆ ਕਿ ਜਿਨ੍ਹਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਜੀ, 11-11 ਮਹੀਨੇ ਹੋ ਗਏ ਆ। ਤੇ ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਜੀ, ਸਿਵਲ ਸਰਜਨ ਸਾਹਿਬ ਨੂੰ ਵੀ ਤੇ ਐਸਐਮਓ ਸਾਹਿਬ ਨੂੰ ਵੀ। ਬਸ ਉਹ ਸਾਨੂੰ ਇੰਨਾ ਕੁ ਵਿਸ਼ਵਾਸ ਦਿਵਾਉਂਦੇ ਆ ਕਿ ਇੱਕ ਦੋ ਦਿਨਾਂ ਤੱਕ ਤੁਹਾਡਾ ਕਰ ਦਿੰਦੇ ਆ ਜੀ, ਪਰ ਸਾਡੀ ਕੋਈ ਤਨਖਾਹ ਪੈਂਦੀ ਨਹੀਂ, ਅਜੇ ਤੱਕ ਕੋਈ ਨਹੀਂ ਪਈ ਜੀ। ਤੇ ਕੱਲ੍ਹ ਅਸੀਂ ਡੀਸੀ ਸਾਹਿਬ ਕੋਲ ਫੇਰ ਗਏ ਹਾਂ। ਡੀਸੀ ਸਾਹਿਬ ਆਂਹਦੇ ਆ ਕਿ ਅਸੀਂ ਗੱਲ ਕੀਤੀ ਆ ਉੱਪਰ, ਤੁਹਾਡੇ ਸਿਵਲ ਸਰਜਨ ਸਾਹਿਬ ਨਾਲ ਵੀ ਗੱਲ ਕੀਤੀ ਆ, ਤੇ ਜਦੋਂ ਕੋਈ ਹੱਲ ਹੁੰਦਾ ਤੇ ਫਿਰ ਤੁਹਾਨੂੰ ਦੱਸ ਦਾਂਗੇ। ਤੇ ਫਿਰ ਸਾਨੂੰ ਇੰਨਾ ਚਿਰ ਰੁਕ ਕੇ ਵੀ ਸਾਨੂੰ ਫਿਰ ਧਰਨੇ ਤੇ ਅੱਜ ਬਹਿਣਾ ਪਿਆ ਵਾ। ਤੇ ਜਿੰਨਾ ਚਿਰ ਤੱਕ ਸਾਡੀਆਂ ਤਨਖਾਹਾਂ ਕੰਪਲੀਟ ਨਾ ਹੋਣਗੀਆਂ, ਅਸੀਂ ਇੱਦਾਂ ਧਰਨੇ ਤੇ ਬੈਠੇ ਰਵਾਂਗੇ। ਉਹਦੇ ਵਿੱਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ।
ਕੀ ਨਾਂ ਤੁਹਾਡਾ?
ਸਰ, ਮੇਰਾ ਨਾਮ ਨਵਜਿੰਦਰਪਾਲ ਸਿੰਘ ਹੈ। ਸਰ, ਮੈਂ ਤਰਨਤਾਰਨ ਸਿਵਲ ਹਸਪੀਟਲ ਜੌਬ ਕਰਦਾ ਹਾਂ। ਸਰ, ਸਾਨੂੰ 11 ਮਹੀਨਿਆਂ ਤੋਂ ਤਨਖਾਹਾਂ ਨਹੀਂ ਮਿਲ ਰਹੀਆਂ। ਅਸੀਂ ਅੱਜ ਤੋਂ ਹਫ਼ਤਾ ਇੱਕ ਪਹਿਲਾਂ ਐਸਐਮਓ ਸਰ, ਸਿਵਲ ਸਰਜਨ ਸਾਹਿਬ, ਡੀਸੀ ਸਾਹਿਬ ਕੋਲ ਗਏ ਸੀ, ਪਰ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਸੀ, ਪਰ ਸਾਡੀਆਂ ਤਨਖਾਹਾਂ ਦਾ ਹੱਲ ਨਹੀਂ ਹੋਇਆ।
ਕਿਹੜੀ ਜੋਬ ਤੇ ਕੰਮ ਕਰਦੇ ਜੀ?
ਸਰ, ਮੈਂ ਪੀਐਸਏ ਪਲਾਂਟ ਆਪਰੇਟਰ ਹਾਂ।
ਤੇ ਕੀ ਮੰਗ ਕਰਦੇ ਹੋ?
ਸਰ, ਮੰਗ ਕਰਦੇ ਹਾਂ ਕਿ ਸਾਡੀਆਂ ਤਨਖਾਹਾਂ ਦਾ ਹੱਲ ਕੀਤਾ ਜਾਵੇ। ਜੇਕਰ ਸਾਡੀਆਂ ਤਨਖਾਹਾਂ ਦਾ ਹੱਲ ਨਹੀਂ ਹੁੰਦਾ ਤੇ ਅਸੀਂ ਹੁਣ ਹੜਤਾਲ ਤੇ ਬੈਠੇ ਰਵਾਂਗੇ।
ਜਦੋਂ ਪਾਰਲੀਮੈਂਟ ਇਲੈਕਸ਼ਨ ਆ ਰਹੀ ਆਉਂਦੇ ਦਿਨਾਂ ਦੀ?
ਸਰ, ਅਸੀਂ ਕੋਈ ਵਿਰੋਧ ਕਰਾਂਗੇ।
ਫੁੱਲ?
ਫੁੱਲ ਵਿਰੋਧ।